ਔਰ ਆਪ ਦੇ ਸਾਹਮਣੇ ਹੁਣੇ ਹੁਣੇ ਮਹਾਨ ਸ਼ਖਸੀਅਤ, ਜਿਨ੍ਹਾਂ ਤੇ ਬੜੀ ਮਹਾਨ ਬਖਸ਼ਿਸ਼ ਹੈ ਔਰ ਪ੍ਰਸਿੱਧ ਮਹਾਂਪੁਰਸ਼ ਸੰਤ ਨਿਰੰਜਨ ਸਿੰਘ ਸਾਹਿਬ ਜੀ ਜਵੱਦੀ ਕਲਾਂ ਵਾਲੇ, ਉਹ ਆਪ ਦੇ ਸਾਹਮਣੇ ਕੀਰਤਨ ਕਰ ਰਹੇ ਸਨ। ਉਹ ਮੇਰੀ ਤਾਰੀਫ ਦੇ ਮੁਹਤਾਜ ਨਹੀਂ, ਆਪਣੀ ਮਿਸਾਲ ਖੁਦ ਆਪ ਨੇ, ਜਿਨ੍ਹਾਂ ਤੇ ਬਹੁਤ ਬੜੀ ਬਖਸ਼ਿਸ਼ ਹੈ ਔਰ ਬੜੀ ਰਹਿਮਤ ਹੈ ਮਾਲਕ ਦੀ ਸੱਚੇ ਪਾਤਸ਼ਾਹ ਜੀ। ਔਰ ਉੱਥੇ ਵੀ ਉਹ ਆਪਣੇ ਸਥਾਨ ਦੇ ਉੱਪਰ ਸਾਲਾਨਾ ਕੀਰਤਨ ਦਰਬਾਰ ਰੱਖਦੇ ਨੇ ਔਰ ਚੰਗੇ ਚੰਗੇ ਪ੍ਰਸਿੱਧ ਵਿਦਵਾਨ ਔਰ ਗੁਰੂ ਕੇ ਕੀਰਤਨੀਆਂ ਨੂੰ ਬੁਲਾ ਕੇ ਨਵਾਜ਼ਿਸ਼ ਕਰਦੇ ਨੇ ਔਰ ਬੜੇ ਪਿਆਰ ਦੇ ਨਾਲ ਸਿੱਖ ਸੰਗਤਾਂ ਸੇਵਾ ਕਰਦੇ ਨੇ। ਸਤਿਕਾਰਯੋਗ ਜਵੱਦੀ ਸਾਹਿਬ ਜੀ ਦਾ ਪਰਿਵਾਰ ਵੱਲੋਂ, ਖਾਸ ਕਰਕੇ ਸਿੱਖ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਉਹਨਾਂ ਨੇ ਪਾਵਨ ਪਵਿੱਤਰ ਚਰਨ ਪਾ ਕੇ ਇਸ ਗ੍ਰਹਿ ਨੂੰ ਪਵਿੱਤਰ ਕੀਤਾ ਔਰ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਸ਼ਬਦ ਦੇ ਨਾਲ ਸਿੱਖ ਸੰਗਤਾਂ ਨੂੰ ਜੋੜਨ ਦਾ ਯਤਨ ਕੀਤਾ ਹੈ। ਹੁਣ ਸਾਡੇ ਕੋਲ ਸਤਿਕਾਰਯੋਗ ਬੜੀ ਮਹਾਨ ਬਖਸ਼ਿਸ਼ ਹੈ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਸਾਹਿਬ ਦੀ, ਆਪਣੀ ਮਿਸਾਲ ਉਹ ਵੀ ਖੁਦ ਆਪ ਨੇ। ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੀਰਤਨੀਆਂ ਨੇ, ਬੜੀ ਮਾਲਕ ਦੀ ਬਖਸ਼ਿਸ਼ ਹੈ, ਕਿਉਂਕਿ ਉਹ ਸਤਿਗੁਰਾਂ ਦਾ ਪਾਵਨ ਪਵਿੱਤਰ ਸਥਾਨ ਹੀ ਇਹੋ ਜਿਹਾ ਜੇ ਤੇ ਬੜੀ ਮਹਾਨ ਬਖਸ਼ਿਸ਼ ਹੈ ਔਰ ਉਹ ਆਪਦੀ ਖਿਦਮਤ ਅੰਦਰ ਗੁਰਬਾਣੀ ਦੇ ਨਾਲ ਆਪ ਨੂੰ ਜੋੜਨਗੇ। ਲਗਭਗ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਵੈਸੇ ਤੇ ਸਾਢੇ ਬਾਰਾਂ ਦਾ ਵਿਚਾਰ ਸੀ, ਪਰ ਹੁਣ ਸਮਾਂ ਲੇਟ ਹੋ ਗਿਆ, ਪੌਣੇ ਇੱਕ ਤੱਕ ਉਹ ਆਪ ਨੂੰ ਗੁਰ ਸ਼ਬਦ ਦੇ ਨਾਲ ਜੋੜਨਗੇ। ਸਤਿਕਾਰਯੋਗ ਭਾਈ ਰਵਿੰਦਰ ਸਿੰਘ ਸਾਹਿਬ ਜੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ। ਔਰ ਇਹ ਮਾਣ ਨਾਲ ਗੱਲ ਕਹਿਣ ਵਾਲੀ ਹੈ ਵੀ ਜਿਸ ਫੰਕਸ਼ਨ ਦੇ ਵਿੱਚ ਇੱਕ ਦੋ ਵਲੈਤੀ ਆ ਜਾਣ ਤੇ ਬੜਾ ਫਖਰ ਹੁੰਦਾ ਜੀ, ਵਲੈਤੀ ਸਾਡੇ ਪ੍ਰੋਗਰਾਮ 'ਚ ਆਏ ਨੇ। ਤੇ ਹੁਣ ਜਿੱਧਰ ਮਰਜ਼ੀ ਦੇਖ ਲਓ, ਚਾਰ ਚੁਫੇਰੇ ਵਲੈਤੀ ਵਲੈਤੀ ਬੈਠੇ। ਇਸ ਪਾਸੇ ਦੇਖ ਲਓ, ਇੱਧਰ ਵੀ ਵਲੈਤੀ ਬੈਠੇ, ਸਾਹਮਣੇ ਤੱਕ ਇੱਧਰ ਵੀ ਬੈਠੇ, ਇੱਧਰ ਦੇਖੇ ਇੱਧਰ ਵੀ ਬੈਠੇ ਨੇ। ਇੱਥੋਂ ਅੰਦਾਜ਼ਾ ਲੱਗਦਾ ਸਤਿਕਾਰਯੋਗ ਸਤਨਾਮ ਸਿੰਘ ਸਾਹਿਬ ਦੇ ਪਿਆਰ ਦਾ ਕਿ ਉਹਨਾਂ ਦਾ ਕਿਤਨਾ ਕੁ ਪਿਆਰ ਹੈ ਸਿੱਖ ਸੰਗਤਾਂ ਦੇ ਨਾਲ ਇੰਗਲੈਂਡ ਵਿੱਚ। ਉਹਨਾਂ ਦੇ ਸੱਦੇ ਪੱਤਰ ਤੇ ਹੋ ਸਕਦਾ ਕਿ ਸਪੈਸ਼ਲ ਵੀ ਆਏ ਨੇ ਔਰ ਕਈ ਕੁਦਰਤੀ ਰੂਟੀਨ ਤੱਕ ਆਏ ਨੇ ਔਰ ਉਹ ਇਸ ਸਮਾਗਮ ਤੱਕ ਕੇ ਆਪਣੀ ਹਾਜ਼ਰੀ ਲਵਾ ਰਹੇ ਨੇ। ਇਸ ਵਾਸਤੇ ਉਹਨਾਂ ਸੱਜਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੁਣ ਆਦਰਨੀय ਭਾਈ ਸਾਹਿਬ ਭਾਈ ਰਵਿੰਦਰ ਸਿੰਘ ਸਾਹਿਬ ਜੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ, ਉਹ ਆਪ ਜੀ ਨੂੰ ਗੁਰੂ ਸ਼ਬਦ ਨਾਲ ਔਰ ਗੁਰੂ ਕੀਰਤਨ ਦੇ ਨਾਲ ਜੋੜਨਗੇ। ਔਰ ਜਿਵੇਂ ਅੱਗੇ ਬਖਸ਼ਿਸ਼ ਕੀਤੀ ਹੈ, ਬੜੇ ਪਿਆਰ ਦੇ ਨਾਲ, ਭਾਵਨਾ ਦੇ ਨਾਲ ਕੀਰਤਨ ਸ਼ਰਵਣ ਕੀਤਾ, ਹੁਣ ਵੀ ਯਤਨ ਕਰਿਓ। ਔਰ ਵੈਸੇ ਮੇਰੇ ਸਾਹਮਣੇ ਨਿਰਮਲ ਸਿੰਘ ਸਾਹਿਬ ਜੀ, ਇਹਨਾਂ ਦੇ ਚਾਚਾ ਜੀ ਸਾਹਿਬ ਬੈਠੇ ਨੇ, ਉਹ ਢਾਡੀ ਨੇ ਬੜੇ ਤਕੜੇ ਔਰ ਕੋਈ ਸ਼ੱਕ ਨਹੀਂ, ਦਾਸ ਵੀ ਇਹ ਸੇਵਾ ਕਰਦਾ ਆ ਰਿਹਾ, ਗਿਆਰਾਂ ਤਰੀਕ ਨੂੰ ਇੰਗਲੈਂਡ ਤੋਂ ਆਇਆ। ਕਿ ਕਈ ਦੇਖੀਏ ਸਰਜੀਤ ਸਿੰਘ ਸਾਹਿਬ ਜੀ, ਉਹ ਵੀ ਢਾਡੀ, ਢਾਡੀ ਵੀ ਬੜੇ ਬੈਠੇ ਨੇ, ਕੀਰਤਨ ਵੀ ਬੜੀ ਬਖਸ਼ਿਸ਼ ਹੈ। ਔਰ ਮੇਰੇ ਸਾਹਮਣੇ ਨੌ ਨਿਹਾਲ ਸਾਥੀ ਮੇਰੇ ਅਜ਼ੀਜ਼ ਕਹਿ ਤੇ ਕੋਈ ਕਥਨੀ ਨਹੀਂ ਹੈ, ਨਕੋਦਰ ਵਾਲੇ ਇਹ ਵੀ ਮੇਰੇ ਤੋਂ ਪਹਿਲਾਂ ਕੁਝ ਸਮਾਂ ਬਾਹਰੋਂ ਆਏ ਨੇ। ਔਰ ਮੇਰਾ ਮੈਂ ਕਹਿਣ ਦਾ ਮੁਰਾਦ ਇਹ ਸਤਿਗੁਰ ਦੀ ਬਖਸ਼ਿਸ਼ ਹੈ ਔਰ ਭਾਈ ਸਾਹਿਬ ਭਾਈ ਸਤਨਾਮ ਸਿੰਘ ਸਾਹਿਬ ਦਾ ਪਿਆਰ ਹੈ। ਜਿੱਥੇ ਗੁਰੂ ਕੇ ਕੀਰਤਨੇ ਬੜੇ ਸੁੰਦਰ ਸੁੰਦਰ ਕੀਰਤਨੇ ਨੇ, ਉੱਥੇ ਢਾਡੀ ਵੀ ਬੜੇ ਬੈਠੇ ਨੇ, ਪਰ ਕੇਵਲ ਕੀਰਤਨ ਇਹਨਾਂ ਦੇ ਬਾਅਦ ਤੋਂ ਸਮਾਪਤੀ ਕੀਤੀ ਜਾਵੇਗੀ, ਲੰਮਾ ਪ੍ਰੋਗਰਾਮ ਨਹੀਂ। ਹੁਣ ਆਪ ਜੀ ਪਿਆਰ ਦੇ ਨਾਲ ਇਹਨਾਂ ਕੋਲੋਂ ਸ਼ਰਵਣ ਕਰੋ, ਪਿਆਰ ਦੇ ਨਾਲ ਕੀਰਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।